ਆ ਆਪਣੀ ਕੋਠੀ ਦਾ ਕੰਮ ਕਿੰਨਵਾਂ ਮਿਸਤਰੀ ਮੰਨੋ ਇਹ? ਪਹਿਲਾਂ ਲੱਗੇ ਨੀਆਂ ਤੱਕ, ਠੀਕ ਆ, ਉਹ ਪਹਿਲਾਂ ਲੈਂਟਰ ਪਾ ਕੇ ਹਟ ਗਏ। ਉਦੋਂ ਅਗਲੇ ਲੱਗੇ ਉਥੋਂ ਤੱਕ, ਉਹ ਵੀ ਪਾ ਕੇ ਹਟ ਗਏ। ਫੇਰ ਆਏ ਉਹ ਟਾਈਲਾਂ ਲਾ ਕੇ ਤੇ ਟਾਈਲਾਂ ਲਾ ਕੇ ਹਟ ਗਏ। ਫੇਰ ਆ ਬੱਬੂ ਠੇਕੇਦਾਰ, ਇਹਦੇ ਦੇਖੀ ਠੇਕੇਦਾਰ ਆ ਹੈਂ।
ਮੇਰੇ ਭਵਾ ਡਾਂਗਾ ਕਿਸੇ ਨਾ ਕਿਸੇ
ਫਿਰ ਆ ਆਇਆ ਠੇਕੇਦਾਰ, ਇਹਨੇ ਲੈ ਕੇ ਆਂਦੇ ਮਿਸਤਰੀ। ਆਹ ਨਾ ਮਿਸਤਰੀ ਤੁਹਾਡਾ ਠੇਕੇਦਾਰ ਹੈਂ। ਇਹਨੂੰ ਇੱਟਾਂ ਚੱਕਣ ਤੇ ਕਾਹਤੋਂ ਲਾਇਆ ਹੈਂ?
ਹਾਂਜੀ,
ਇਹਨੂੰ ਇੱਟਾਂ ਚੱਕਣ ਤੇ ਕਾਹਤੋਂ ਲਾਇਆ?
ਇਹ ਤਾਂ ਸ਼ੌਂਕ ਨਾਲ ਇਹ ਜੀ ਕਰਦੇ, ਨਾਲੇ ਯੋਗਾ ਕਰ ਲੈਂਦੇ ਆ।
ਉਹ ਨਹੀਂ ਕਰਦਾ ਹਨਾ।
ਹਾਂ, ਸ਼ੌਂਕ ਨਾਲ ਕਰਦੇ।
ਅੱਛਾ, ਉਹ ਕੁਰਸੀ ਇਹਦੀ ਪਈ- ਪਈ ਹੈ ਨਾ ਇਧਰਲੇ ਪਾਸੇ। ਯਕੀਨ ਨਹੀਂ ਕਰਦਾ ਇਹ। ਆ ਵਿਆਹ ਪਈ ਹੈ ਇਹਦੀ ਠੇਕੇਦਾਰ ਦੀ ਕੁਰਸੀ। ਤੇ ਆ ਇਹ ਹੈਗਾ ਇਹਨਾਂ ਦਾ ਦੂਜਾ ਮਿਸਤਰੀ। ਆ ਇਹਨੇ ਸਾਰਾ ਪਲਸਤਰ ਪਲਸਤਰ ਇਹਨੇ ਕੀਤਾ ਹੈਗਾ। ਤੇ ਜੇ ਕਿਸੇ ਨੇ ਇਹਨੂੰ ਕੰਟੈਕਟ ਕਰਨਾ, ਨੰਬਰ ਬੋਲੀ ਇਕਬਾਲ ਤੇਰਾ। ਤੇ ਨੰਬਰ ਹੀ ਨਹੀਂ ਪਤਾ ਲਿਆ ਤੇਰੇ ਠੇਕੇਦਾਰ ਦੇ ਮਿਸਤਰੀ ਨੂੰ ਨੰਬਰ ਹੀ ਨਹੀਂ ਪਤਾ ਠੇਕੇਦਾਰ ਆ ਹੈਂ? ਹੈਂ, ਉਹ ਠੇਕੇਦਾਰ ਨੰਬਰ ਹੀ ਨਹੀਂ ਦਿੰਦਾ। ਉਹਨੂੰ ਕਿਹਾ ਵਿਆ ਠੇਕੇਦਾਰ ਨੇ ਵੀ ਨੰਬਰ ਨਹੀਂ ਦੇਣਾ। ਇਹ ਨਹੀਂ ਕਿਹਾ ਠੇਕੇਦਾਰ ਨੇ ਕਿਹਾ ਨਹੀਂ, ਠੇਕੇਦਾਰ ਨੇ ਕਿਹਾ ਵੀ ਨੰਬਰ ਨਹੀਂ ਦੇਣਾ।
ਮੇਰੇ ਕੋਲ ਹੈ ਹੀ ਨਹੀਂਗਾ। ਮੋਬਾਈਲ ਹੀ ਹੈ ਨਹੀਂ।
ਨਹੀਂ ਦੱਸ ਦੇ, ਠੇਕੇਦਾਰ ਨੇ ਕਿਹਾ ਹੋਣਾ।
ਥੱਲੇ ਦੀ ਕਸਮ ਦਾ ਕੇ ਮੋਬਾਈਲ ਹੀ ਹੈ ਨਹੀਂ।
ਲੈ ਹੈਂ, ਉਹ ਵੇਖ ਤੇਰਾ ਮਜ਼ਾਕ ਕਰੀ ਜਾਂਦਾ ਬੱਬੂ। ਲੈ ਬੱਬੂ ਵੇਖੀ ਜਿਵੇਂ ਆਪ ਅੱਠ ਫੁੱਟ ਦਾ ਹੁੰਦਾ।
ਇਹ ਕਹਿੰਦੇ ਸਾਡੀ ਵੀਡੀਓ ਨਾ ਉਹਦੀ ਪਾ ਲਓ ਜੀ, ਕਹਿੰਦੇ ਕੋਈ ਲੋਕ ਕਹਿੰਦਾ
ਦੱਸ ਮਿਸਤਰੀ ਕਿੰਨਾ ਨੰਬਰ ਹੈ ਤੇਰਾ?
ਬੋਲਣਗੇ ਕਹਿੰਦੇ।
ਮੇਰੇ ਨੰਬਰ ਦਾ ਤਾਂ ਪਤਾ ਹੀ ਆ ਤੁਹਾਨੂੰ,
ਬੋਲੋ, ਮੈਨੂੰ ਨਹੀਂ, ਇਹਨਾਂ ਨੂੰ ਨਹੀਂ ਪਤਾ।
ਸੱਤਰ ਤਿੰਨ ਸਤੱਤਰ ਜੀ,
ਸੱਤਰ ਤਿੰਨ ਸਤੱਤਰ
ਤੇਰਾਂ ਅੱਠ ਬਿਆਸੀ।
ਤੇਰਾਂ ਅੱਠ ਸੌ ਬਿਆਸੀ। ਠੀਕ ਹੈ ਠੇਕੇਦਾਰਾ?
ਇੱਧਰ ਆਵਾਂ ਮੈਂ, ਇੱਧਰ ਆਵਾਂ।
ਨਵਾਂ ਰੁਪਾਣਾ।
ਉਹ ਠੇਕੇਦਾਰਾ ਇੱਧਰ ਠੇਕੇਦਾਰ ਠੀਕ ਆ।
ਹਾਂ, ਆ ਮਿਸਤਰੀ ਨੂੰ ਕੱਢੋ ਘੋਰੇ ਚੋਂ ਬਾਹਰ, ਘੋਰੇ ਚੋਂ ਬਾਹਰ।
ਦੇ ਤਾ ਉਹਨੇ ਆਪਦਾ ਨੰਬਰ ਦੇਤਾ, ਕੁੱਟੀ ਨਾ ਕਿਤੇ ਜਾ ਕੇ ਘਰੇ।
ਠੀਕ ਆ, ਘੋਰੇ ਚੋਂ ਮਿਸਤਰੀ ਨੂੰ ਬਾਹਰ ਕੱਢੋ।
ਹੈਂ,
ਹੂੰ, ਘੋਰੇ ਦੀ ਤੜਕੇ ਦਾ ਬਾਹਰ
ਤੇ ਠੇਕਾ ਇਹ ਲਊਗਾ ਬੱਬੂ।
ਹਲੋ ਇਹ ਨਹੀਂ ਤਾਂ।